ਧੰਨ ਧੰਨ ਬਾਬਾ ਅਟੱਲ ਰਾਏ ਜੀ। ਕਹਿੰਦੇ ਨੇ ਵੀ ਜਦੋਂ ਤੁਸੀਂ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਆਉਂਦੇ ਹੋ ਤਾਂ ਉਹਨਾਂ ਦੇ, ਜਦੋਂ ਆਪਾਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰ ਲਏ, ਉਸ ਤੋਂ ਬਾਅਦ ਬਾਬਾ ਅਟੱਲ ਰਾਏ ਸਾਹਿਬ ਜੀ ਦੇ ਦਰਸ਼ਨ ਕਰਨੇ ਜ਼ਰੂਰੀ ਹੋ ਜਾਂਦੇ ਨੇ। ਤੇ ਕਹਿੰਦੇ ਇਹਨਾਂ ਦੇ ਦਰਸ਼ਨ ਕਰੇ ਬਿਨਾਂ ਮੱਥਾ ਨਹੀਂ ਲੱਗਦਾ, ਸੰਪੂਰਨ ਨਹੀਂ ਹੁੰਦਾ ਮੱਥਾ। ਗੁਰੂ ਰਾਮਦਾਸ ਦੀ ਨਗਰੀ ਚ ਆਉਂਦੇ ਜਦੋਂ ਬਾਬਾ ਅਟੱਲ ਰਾਏ ਜੀ ਦੇ ਦਰਸ਼ਨ ਕਰਨੇ ਜ਼ਰੂਰੀ ਹੈ। ਇਹ ਹੈ ਜੀ ਬਾਬਾ ਅਟੱਲ ਰਾਏ। ਮੱਥਾ ਟੇਕ ਕੇ ਆਈਏ। ਤਾਹਾਂ ਨਹੀਂ ਹੈ ਕੁਛ। ਧੰਨ ਧੰਨ ਬਾਬਾ ਅਟੱਲ ਜੀ।